Shayari and news YouTube channel ਵਿੱਚ ਤੁਹਾਡਾ ਸਵਾਗਤ ਹੈ। ਪਿਆਰੇ ਸਾਥੀਓ, ਮੈਂ Yadwindersinghtapa, ਨਾਵਲਿਸਟ ਅਤੇ ਜਰਨਲਿਸਟ, ਮੈਂ ਤੁਹਾਨੂੰ ਆਪਣੇ YouTube channel ਦੇ ਮਾਧਿਅਮ ਰਾਹੀਂ ਇੱਕ ਗਜ਼ਲ ਪੇਸ਼ ਕਰ ਰਿਹਾ, ਜਿਸ ਦਾ ਸਿਰਲੇਖ ਹੈ ਮੁੜ ਆਓ ਪਰਦੇਸ ਤੋਂ। ਮੁੜ ਆਓ ਪਰਦੇਸ ਤੋਂ, ਮੇਰਾ ਕੱਲੀ ਦਾ ਦਿਲ ਦਿਲ ਨਹੀਂਓ ਲੱਗਦਾ ਏ। ਮੁੜ ਆਓ ਪਰਦੇਸ ਤੋਂ, ਮੇਰਾ ਕੱਲੀ ਦਾ ਦਿਲ ਨਹੀਂਓ ਲੱਗਦਾ ਏ। ਮੇਰੀਆਂ ਅੱਖਾਂ ਅੱਗੇ ਹੈ ਹਨੇਰ ਵੇ, ਕਿਤੇ ਦੀਪ ਨਹੀਂਓ ਜਗਦਾ ਏ। ਮੁੜ ਆਓ ਪਰਦੇਸ ਤੋਂ, ਮੇਰਾ ਕੱਲੀ ਦਾ ਦਿਲ ਨਹੀਂਓ ਲੱਗਦਾ ਏ। ਮੇਰੀਆਂ ਅੱਖਾਂ ਅੱਗੇ ਹਨੇਰ ਵੇ, ਕਿਧਰੇ ਦੀਪ ਨਹੀਂਓ ਜਗਦਾ ਏ। ਮੈਨੂੰ ਛੱਡ ਕੇ, ਮੈਨੂੰ ਬਾਵਰੀ ਕਰਕੇ ਛੱਡ ਗਿਓ, ਮੇਰੀਆਂ ਅੱਖਾਂ ਫੁੱਟ ਫੁੱਟ ਰੋਵਣ। ਮੈਨੂੰ ਬਾਵਰੀ ਕਰਕੇ ਛੱਡ ਗਿਓ, ਮੇਰੀਆਂ ਅੱਖਾਂ ਫੁੱਟ ਫੁੱਟ ਰੋਵਣ। ਮੈਂ ਤੈਨੂੰ ਦਰ ਦਰ ਲੱਭਦੀ ਫਿਰਾਂ, ਰਸਤਾ ਕੋਈ ਨਹੀਂਓ ਚੱਜਦਾ ਏ। ਮੈਨੂੰ ਬਾਵਰੀ ਕਰਕੇ ਛੱਡ ਗਿਓ, ਮੇਰੀ ਅੱਖਾਂ ਫੁੱਟ ਫੁੱਟ ਰੋਵਣ। ਮੈਂ ਤੈਨੂੰ ਦਰ ਦਰ ਲੱਭਦੀ ਫਿਰਾਂ, ਰਸਤਾ ਕੋਈ ਨਹੀਂਓ ਚੱਜਦਾ ਏ। ਮੈਂ ਬੂਹੇ ਅੱਗੇ ਬੈਠੀ ਤੇਰਾ ਰਾਹ ਤੱਕਦੀ ਤੱਕਦੀ ਥੱਕ ਗਈ ਆਂ। ਮੈਂ ਬੂਹੇ ਅੱਗੇ ਬੈਠੀ ਤੇਰਾ ਰਾਹ ਤੱਕਦੀ ਤੱਕਦੀ ਥੱਕ ਗਈ ਆਂ। ਮੈਂ ਕੰਘੀ ਕਰਾਂ ਨਾ ਮੂੰਹ ਧੋਵਾਂ, ਮੇਰੇ ਹਾਰ ਸ਼ਿੰਗਾਰ ਨਹੀਂ ਫੱਬਦਾ ਏ। ਮੈਂ ਕੰਘੀ ਕਰਾਂ ਨਾ ਮੂੰਹ ਧੋਵਾਂ, ਮੇਰੇ ਹਾਰ ਸ਼ਿੰਗਾਰ ਨਹੀਂਓ ਫੱਬਦਾ ਏ। ਤੇਰੀਆਂ ਉਡੀਕਾਂ 'ਚ ਮੇਰਾ ਨਾ ਦਿਨ ਲੰਘੇ ਨਾ ਲੰਘਣ ਰਾਤਾਂ ਵੇ। ਤੇਰੀਆਂ ਉਡੀਕਾਂ 'ਚ ਮੇਰਾ ਨਾ ਦਿਨ ਲੰਘੇ ਨਾ ਲੰਘਣ ਰਾਤਾਂ ਵੇ। ਇਸ਼ਕ ਤੇਰੇ ਨੇ ਮੈਂ ਕਮਲੀ ਕੀਤੀ, ਮੈਨੂੰ ਹਾਸਾ ਨਹੀਂਓ ਚੱਜਦਾ ਏ। ਤੇਰੀਆਂ ਉਡੀਕਾਂ 'ਚ ਮੇਰਾ ਨਾ ਦਿਨ ਲੰਘੇ ਨਾ ਲੰਘਣ ਰਾਤਾਂ ਵੇ। ਇਸ਼ਕ ਤੇਰੇ ਨੇ ਮੈਂ ਕਮਲੀ ਕੀਤੀ, ਮੈਨੂੰ ਹਾਸਾ ਨਹੀਂਓ ਜੱਚਦਾ ਏ। ਸੱਜਣਾ ਤੂੰ ਆ ਜਾ ਮੇਰੀ ਬੱਸ ਹੋਈ, ਮੈਨੂੰ ਹੋਰ ਨਾ ਤੂੰ ਤੜਫਾਈਂ ਵੇ। ਸੱਜਣਾ ਤੂੰ ਆ ਜਾ ਮੇਰੀ ਬੱਸ ਹੋਈ, ਮੈਨੂੰ ਹੋਰ ਨਾ ਤੂੰ ਤੜਫਾਈਂ ਵੇ।
ਸਈਆਂ ਖੇਡਣ ਮਾਹੀ ਨਾਲ, ਮੈਂ ਕੱਲੀ ਦਿਲ ਨਹੀਂਓ ਲੱਗਦਾ ਏ। ਸਈਆਂ ਖੇਡਣ ਮਾਹੀ ਨਾਲ, ਮੇਰਾ ਕਈ ਕੱਲੀ ਦਾ ਦਿਲ ਨਹੀਂਓ ਲੱਗਦਾ ਏ। ਸੱਜਣਾ ਦਿਨ ਪਿਆਰ ਦੇ ਤੇ ਜੋਬਨ ਜੋਬਨ ਸਦਾ ਨਹੀਂਓ ਰਹਿੰਦਾ ਵੇ। ਸੱਜਣਾ ਦਿਨ ਪਿਆਰ ਦੇ ਤੇ ਜੋਬਨ ਸਦਾ ਨਹੀਂਓ ਰਹਿੰਦਾ ਵੇ। ਜੁਦਾਈ 'ਚ ਤਪੇ ਤੇਰੇ ਬਿਨ ਵਿਹੜਾ ਉੱਜੜੇ ਨਹੀਂਓ ਵਸਦਾ ਏ। ਜੁਦਾਈ 'ਚ ਤਪੇ ਤੇਰੇ ਬਿਨ ਵਿਹੜਾ ਉੱਜੜੇ ਨਹੀਂਓ ਵਸਦਾ ਏ। ਇਹ ਸੀ ਚੰਦ ਸਤਰਾਂ ਜੋ ਤੁਹਾਡੇ ਅੱਗੇ ਮੈਂ ਪੇਸ਼ ਕੀਤੀਆਂ। ਮੇਰੀ ਅਰਜ਼ੋਈ ਹੈ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਪਲੀਜ਼, ਲਾਈਕ ਕਰੋ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੱਜਣਾ ਤੱਕ, ਮਿੱਤਰ ਪਿਆਰਿਆਂ ਤੱਕ ਇਹ ਮੇਰੀ ਜੋ ਸ਼ਾਇਰੀ ਹੈ ਜਾ ਸਕੇ ਅਤੇ ਉਹ ਆਨੰਦ ਮਾਣ ਸਕਣ ਅਤੇ ਮੈਨੂੰ ਵੀ ਫਖਰ ਮਹਿਸੂਸ ਹੋਵੇ ਕਿ ਹਾਂ, ਲੋਕ ਮੈਨੂੰ ਸੁਣਦੇ ਹੈ। ਇੰਨਾ ਕੁ ਕਹਿੰਦਾ ਹੋਇਆ ਧੰਨਵਾਦ, ਸ਼ੁਕਰੀਆ।